ਸੋ ਬੀਤੇ ਦਿਨੀ ਰਾਜਵੀਰ ਜਵੰਦਾ ਬਾਈ ਦਾ ਐਕਸੀਡੈਂਟ ਹੋਇਆ। ਅੱਜ ਅਸੀਂ ਤੁਹਾਨੂੰ ਲੈ ਕੇ ਚੱਲਦੇ ਹਾਂ ਉਸ ਜਗ੍ਹਾ ਤੇ ਜਿੱਥੇ ਬਾਈ ਦਾ ਐਕਸੀਡੈਂਟ ਹੋਇਆ। ਸੋ ਅਸੀਂ ਆਏ ਹਾਂ ਇਸ ਜਗ੍ਹਾ ਤੇ। ਇਹ ਜੋ ਤੁਸੀਂ ਹਸਪੀਟਲ ਸਾਹਮਣੇ ਦੇਖ ਰਹੇ ਹੋ, ਸਭ ਤੋਂ ਪਹਿਲਾਂ ਇਸੇ ਹਸਪੀਟਲ ਵਿੱਚ ਬਾਈ ਨੂੰ ਲਿਆਂਦਾ ਗਿਆ ਸੀ। ਤੇ ਜਿਹੜੇ ਬੰਦੇ ਕਹਿ ਰਹੇ ਆ ਵੀ ਸਟੰਟਬਾਜ਼ੀ ਕਰਦਾ ਸੀ ਜਾਂ ਬਾਈਕ ਦੀ ਰਫਤਾਰ ਤੇਜ਼ ਸੀ, ਸੜਕਾਂ ਦੀ ਹਾਲਤ ਵੇਖ ਸਕਦੇ ਹੋ ਤੁਸੀਂ ਕਿਹੋ ਜਿਹੀ ਸੜਕ ਹੈ ਇਹ। ਇਸ ਤੇ ਰਫਤਾਰ ਤੇਜ਼ ਜਾਂ ਸਟੰਟਬਾਜ਼ੀ ਬਿਲਕੁਲ ਵੀ ਨਹੀਂ ਹੋ ਸਕਦੀ। ਸੋ ਆਓ ਅੱਗੇ ਤੁਹਾਨੂੰ ਲੈ ਕੇ ਚੱਲਦੇ ਹਾਂ ਉਸ ਮੇਨ ਜਗ੍ਹਾ ਤੇ ਜਿੱਥੇ ਬਾਈ ਦਾ ਮੋਟਰਸਾਈਕਲ ਇੱਕ ਸਕਾਰਪੀਓ ਵਿੱਚ ਵੱਜਿਆ ਸੀ ਤੇ ਜਿਸ ਢੱਠੇ ਕਾਰਨ ਇਹ ਘਟਨਾ ਵਾਪਰੀ ਹੈ। ਅੱਜ ਥੋੜ੍ਹਾ ਜਿਹਾ ਅੱਗੇ ਜਿੱਥੇ ਉਹ ਤੁਹਾਨੂੰ ਕਾਰ ਦਿਖ ਰਹੀ ਹੈ, ਕਾਰ ਖੜ੍ਹੀ ਹੈ, ਉਸੇ ਜਗ੍ਹਾ ਤੇ ਬਲੈਰੋ ਖੜ੍ਹੀ ਸੀ ਤੇ ਉੱਥੇ ਹੀ ਇਹ ਹਾਦਸਾ ਵਾਪਰਿਆ। ਸੋ ਇਹ ਉਹ ਜਗ੍ਹਾ ਜਿੱਥੇ ਇਹ ਹਾਦਸਾ ਵਾਪਰਿਆ। ਸੜਕ ਤੇ ਤੁਸੀਂ ਵੇਖ ਸਕਦੇ ਹੋ ਝਰੀਟਾਂ ਵੱਜੀਆਂ ਪਈਆਂ ਨੇ ਤੇ ਬਹੁਤ ਹੀ ਮੰਦਭਾਗੀ ਘਟਨਾ। ਬਾਈ ਹਜੇ ਵੀ ਹਸਪੀਟਲ ਦੇ ICU ਦੇ ਵਿੱਚ ਹੈ, ਵੈਂਟੀਲੇਟਰ ਤੇ ਹੈ। ਸੋ ਸਾਰੇ ਅਰਦਾਸਾਂ ਕਰੋ ਜੀ ਵੀ ਬਾਈ ਬਹੁਤ ਹੀ ਜਲਦੀ ਰਿਕਵਰ ਕਰੇ, ਛੇਤੀ ਠੀਕ ਹੋਵੇ। ਤੇ ਅਰਦਾਸਾਂ ਲਗਾਤਾਰ ਹੀ ਚੱਲ ਰਹੀਆਂ ਸਾਰੇ ਪੰਜਾਬ ਵਿੱਚੋਂ। ਬਹੁਤ ਮਾੜੀ ਘਟਨਾ ਹੋਈ ਹੈ ਜੋ ਵੀ ਹੋਇਆ। ਇਹੀ ਉਹ ਜਗ੍ਹਾ ਹੈ ਤੇ ਅੱਗੇ ਮੈਂ ਤੁਹਾਨੂੰ ਦਿਖਾਊਂਗਾ। ਆ ਰਹੀ ਹੈੱਡਲਾਈਟ ਜਵੰਦੇ ਬਾਈ ਦੀ ਬਾਈਕ ਦੀ। ਤੇ ਉਸ ਤੋਂ ਬਾਅਦ ਅੱਗੇ ਇਹ ਹੈ ਜੀ ਉਹ ਢੱਠਾ ਜਿਸ ਦੇ ਕਾਰਨ ਇਹ ਹਾਦਸਾ ਵਾਪਰਿਆ। ਤੇ ਸਾਰੇ ਅਰਦਾਸਾਂ ਕਰੋ ਜੀ।